ਹੁਣ ਨਹੀਂ ਆਉਂਦਾ ਮੈਂ ਮੱਕਾ, ਹੁਣ ਨਹੀਂ ਆਉਂਦਾ ਮੈਂ। ਉਹੀ ਫੁੱਦੂ ਗੱਲਾਂ ਕਿਉਂ ਕਰਦਾ? ਕਹਿੰਦਾ ਵਿਕ ਗਈ ਜੀ ਇਹ।
ਉਹਦਾ ਕਹਿੰਦਾ ਪੰਜਾਹ ਚ ਹੁਣ ਮਾਨਤਾ ਨਹੀਂ ਹੋਊਗਾ, ਫਿਰ ਕੀ ਫਾਇਦਾ? ਕਿਉਂ ਜੀ?
ਨਾ ਫਿਰ ਮਾਨਤਾਨ ਤਾਂ ਹੋਰ ਨੂੰ ਕਰ ਲਈ, ਮੈਂ ਨਹੀਂ ਲੈਣੀ।
ਉਹੀ ਤਾਂ ਗੱਲ ਆ ਫਿਰ।
ਤੈਨੂੰ ਤੇ ਚਾਲੀ ਦੀ ਮੈਂ ਹੁਣ ਵੀ ਗਾਹਕਾਂ ਤੇਰੇ ਵਾਲੀ ਰੇਸ ਤੋਂ ਚੱਕ ਕੇ ਪੈਰ ਤੁਰਿਆ ਮੈਂ। ਚਲੋ ਚੱਲੀਏ, ਹੁਣ ਧੱਕਾ ਨਾ ਕਰ।
ਹੁਣ ਤਾਂ ਇੰਨਾ ਤਾਂ ਕਰਦੇ ਜਾਂਦੇ ਆ। ਉਹ
ਨਾ ਹੁਣ ਨਹੀਂ ਲੈਣੀ, ਹੁਣ ਲੈਣੀ ਵੀ ਨਹੀਂ।
ਉਹ ਮੈਂ ਹੀ ਕਹੀ ਤੂੰ
ਜੇ ਤੂੰ ਵੀ ਲਵੇਂ ਤੈਨੂੰ ਸੌ ਕਾਣੇ ਗਧੇ ਦੀ। ਨਾਲੇ ਬੰਦੇ ਨਾਲ ਬੋਲ ਚੱਲ ਨਹੀਂ, ਬੱਕਰੀ ਵੇਚ ਦਨੇ ਦੀ। ਸਰਦਾਰ ਹਜ਼ਾਰ ਮੈਨੂੰ ਦੇ ਕੇ ਜਾਣਗੇ ਬੱਕਰੀ ਚੋਂ, ਕੋਕਾ ਪੀਸ ਹੈ।
ਉਹ ਚੱਲ ਸਰਦਾਰ ਵੀ ਦੇ ਦਾਂਗੇ।
ਬਸ ਲੱਗਦਾ ਹੈ, ਮੈਂ ਤੁਹਾਨੂੰ ਦੱਸਾਂ ਗੱਲ, ਪੰਜਾਹ ਦੇ ਵਿੱਚੋਂ ਬਾ ਮਾਨਤਾ ਨਹੀਂ ਹੋਊਗਾ ਬਸ।
ਫੇਰ ਤੇਰਾ ਮਾਨਤਾਨ ਹੋਰ ਨੂੰ ਕਰੀ, ਅਸੀਂ ਤਾਂ ਲੈਣੀ ਨਹੀਂ।
ਨਾ ਬਾ ਕੋਈ ਗੱਲ ਨਹੀਂ।
ਕਿਉਂ ਵੀ ਤੇਰੇ ਨਾਲ
ਹਾਂ, ਫਿਰ ਮੈਂ ਤੇਰੇ ਬਿਨਾਂ ਪੁੱਛੇ ਤਾਂ ਚਾਲੀ ਮੈਂ ਜੱਕ ਨੇ ਮੈਂ ਚਾਲੀ ਦੀ ਬੱਕਰੀ ਨਾ
ਤੈਨੂੰ ਚਾਲੀ ਹਜ਼ਾਰ ਦੀ ਪੁੱਗਦੀ ਐ ਬੱਕਰੀ ਦੇ ਦੇ, ਨਹੀਂ ਪੁੱਗਦੀ ਨਾ ਦੇ। ਹਾਂ, ਮੈਂ ਤਾਂ ਉਹਨਾਂ ਦੀ ਅੜੀ ਭੰਨਣੀ ਸੀ ਬੰਦਿਆਂ ਦੀ, ਭੰਨ ਗਿਆ ਉਹ ਬੰਦਿਆਂ ਦੀ ਅੜੀ ਭੰਨਤੀ ਉਹਨਾਂ ਬੰਦਿਆਂ ਦੀ।
ਮਾਰ ਕੇ ਤਾਂ ਖੀਰ ਕਿਸੇ ਨੂੰ ਖਵਾਉਣੀ ਨਹੀਂ ਯਾਰ। ਨਾ ਨਾ ਤੂੰ
ਨਾਲੇ ਕਹਿ ਕੇ ਗਿਆ ਮੈਂ ਤੇਰੀ ਬੱਕਰੀ ਵੇਚ ਦੂੰ, ਹੋਰ ਮੈਨੂੰ ਪਤਾ ਨਹੀਂ।
ਉਹਦਾ ਕਹਿੰਦਾ ਪੰਜਾਹ ਚ ਹੁਣ ਮਾਨਤਾ ਨਹੀਂ ਹੋਊਗਾ, ਫਿਰ ਕੀ ਫਾਇਦਾ? ਕਿਉਂ ਜੀ?
ਨਾ ਫਿਰ ਮਾਨਤਾਨ ਤਾਂ ਹੋਰ ਨੂੰ ਕਰ ਲਈ।
ਉਹੀ ਤਾਂ ਗੱਲ ਆ ਫਿਰ ਹੁਣ।
ਹਾਂ, ਨਗਦ ਰੁਪਈਏ ਹੁਣ ਗਣਿਆ ਦਾ ਨਾ ਸਰਦਾਰ ਤੋਂ।
ਉਹ ਪੈਸੇ ਤਾਂ ਗਿਣੂਗਾ ਹੀ, ਸਰਦਾਰ ਕੋਲੇ ਕੀ ਘਾਟ ਆ, ਪਰ ਗੱਲ ਕਰੋ ਹੁਣ ਅਗਲਾ ਤਾਂ ਮੰਨੇ।
ਚੰਡੀਗੜ੍ਹ ਜਾਊਗੀ,
ਕਿਆ ਯਾਰ ਮੋਹਾਲੀ ਵਗ ਜੇ ਨਾਲ ਚੱਲ।
ਮੋਹਾਲੀ ਲਵੇ ਚੰਡੀਗੜ੍ਹ।
ਆਹੋ ਫਿਰ ਐਂ ਕਰ ਲਓ।
ਆ ਬਾਬੂ ਆ ਜਾ, ਆ ਬਾਬੂ ਜੀ, ਘੋੜੀਆਂ ਵਾਲਾ ਸਰਦਾਰ ਹੈ,
ਉਹ ਲਵੇ ਲੱਗ ਯਾਰ। ਯਾਰ ਸਰਦਾਰ ਤਾਂ ਸਰਦਾਰ ਹੀ ਆ, ਤੂੰ ਅਗਲੇ ਨਾਲ ਰਾਇ ਤਾਂ ਕਰ ਲਾ।
ਘੋੜੀਆਂ ਵਾਲਾ ਸਰਦਾਰ ਹੈ। ਉਹਨੇ ਘਰੇ ਰੱਖਣੀ ਹੈ, ਜਿੱਦੇ ਜੀ ਉੱਤਰ ਗਿਆ ਸਾਨੂੰ ਇਹ ਦੇ ਦੂਗਾ।
ਪੱਠ ਵੀ ਚੰਗੀ ਆ ਫਿਰ ਨਾ। ਉਹ ਚੱਲ ਕੋਈ ਗੱਲ ਨਹੀਂ ਯਾਰ, ਪਹਿਲਾਂ ਦਵਾ ਤਾਂ ਦੇ ਪਹਿਲਾਂ।
ਇਹ ਤੇ ਤੇਰੇ ਕਹਿੰਦੇ ਤੇ ਅਸੀਂ ਆ ਗਏ, ਦੋ ਤੇ ਆਪਾਂ ਲੈਣੀਆਂ ਸਵੇਰ ਤੈਨੂੰ ਦੋ ਹੀ ਆਖੀਆਂ, ਦੋ ਹੋ ਗਈਆਂ, ਆਪਣਾ ਘਰ
ਹਾਂ, ਦੋਏ ਆਖਿਆ, ਦੋਏ ਦਵਾਤੀਆਂ ਭਈਏ ਤੋਂ। ਪੈਂਤੀ ਪੈਂਤੀ ਨੂੰ ਘੋੜੀਆਂ ਵਰਗੀਆਂ ਬੱਕਰੀਆਂ ਦਵਾਈਆਂ ਨੇ ਇੱਕ ਸ਼ਿੰਗਾਰ ਤੋਂ ਭਈਏ ਤੋਂ।
ਘਰ ਪੂਰਾ ਹੋ ਗਿਆ।
ਭਈਆ ਕਿਹਦੇ ਲੋਟ ਆਉਂਦਾ? ਐਨ ਕਰਿਆ ਮੈਨੇ ਲੋਟ ਖੜੇ ਬਾਜ਼ਾਰ 'ਚ।
ਚੱਲ ਠੀਕ ਆ ਫਿਰ, ਹੁਣ ਇਹਦੇ ਬਾਰੇ ਪੁੱਛ ਕੀ ਖਿਆਲ ਆ।
ਪਰ ਇਹਦੇ ਬਾਰੇ ਚਾਲੀ ਹਜ਼ਾਰ ਲਾਤਾ।
ਚਾਲੀ ਦੀ ਤਾਂ ਉਹ ਕਹਿੰਦਾ ਪੰਜਾਹ ਚ ਮਾਨ ਤਾਨ ਕਰੂੰਗਾ ਪੰਦਰਾਂ।
ਓ ਬਾਈ ਪਰਾਂ ਨੂੰ ਕਾਹਨੂੰ ਜਾਂਦਾ ਪਿੱਠ ਮੋੜ ਕੇ ਆ ਜਾ। ਇਹ ਲੈ ਚਰਨਿਆ ਦੇਤੀ, ਉਰਾ ਕਰੀ ਹੱਥ।
ਓਏ ਉਹ
ਉਹ ਲੈਣ ਚਾਹੇ ਭੱਜਣ, ਇੱਕ ਉੱਤੇ ਚਾਲੀ ਦੀ ਪਾਤੀ ਪੰਜਾਹ।
ਓਏ ਉਹ ਮੰਨੇ ਦਾ ਸਹੀ ਗੁਰੂ ਕਹਿੰਦਾ ਵੀ ਕਿਤਾਬ।
ਮੰਨ ਗਿਆ, ਮੰਨ ਗਿਆ ਹੈ।
ਉਹ ਕਹਿੰਦਾ ਨਹੀਂ ਆਹ ਖੜਿਆ
ਫਿਰ ਫੜ ਲਾ ਯਾਰ ਪੈਸੇ, ਚੱਲ ਚੱਲੀਏ।
ਫੜਾ, ਮੁੜ ਕੇ ਨਹੀਂ ਆਉਂਦੇ। ਆ ਚੱਲੀ ਓਏ। ਲੈ ਬਾਈ ਪੰਜ ਸੌ ਦਾ ਲੋਟਾ। ਨਹੀਂ ਦਿੰਦਾ ਨਾ ਦੇਵੇ। ਲੈ ਵੇਚਤੀ, ਲੈ ਵੇਚਤੀ, ਪੁੱਛ ਨੂੰ ਵੇਚਤੀ ਬਸ, ਮੈਂ ਵੇਚਤੀ, ਮੈਂ ਵੇਚਤੀ।
ਬਿਆਲੀ ਹਜ਼ਾਰ ਕਹਿੰਦੇ ਨੇ ਓਏ।
ਉਹ ਲੈ ਲਾ ਬੱਕਰੀ ਪੰਤਾਲੀ ਹਜ਼ਾਰ ਦੀ ਵੀ ਨਹੀਂ ਹੁੰਦੀ।
ਲੈ ਫੜਾ, ਹੁਣ ਆਉਂਦੇ ਵੀ ਨਹੀਂ ਅਸੀਂ। ਆ ਜਾ।
ਸੱਦਿਆ ਕੀ ਨੇ ਪਹਿਲਾਂ ਵੀ ਕਹਿੰਦਾ ਵੀ ਆਉਂਦਾ ਨੀ। ਉਹੀ ਵੀਡੀਓ ਚੱਲ ਰਹੀ ਹੈ ਨਾ, ਕੱਟੀ ਤਾਂ ਨਹੀਂ।
ਨਾ ਫਿਰ ਨਹੀਂ ਆਉਂਦੇ ਯਾਰ।
ਪਹਿਲਾਂ ਵੀ ਕਹਿੰਦਾ ਸੀ ਆਉਂਦਾ ਨੀ, ਹੁਣ ਫੇਰ ਇੱਕੋ ਵਾਰੀ ਮਿਟਾ ਜਾ ਰੜਕਾ।
ਮੈਂ ਮੈਂ ਤਾਂ ਮਟਿਆਤੀ ਲੜਕਾ, ਅਗਲਾ ਲਟਾਉਣਾ ਨਹੀਂ, ਹਜ਼ਾਰ ਰੁਪਇਆ ਦੇਣਗੇ ਉਹ ਮੈਨੂੰ।
ਇਹ ਤਾਂ
ਉਹੀ ਵੀਡੀਓ ਚੱਲੀ ਜਾਂਦੀ ਆ, ਲੋਕ ਕਹਿਣਗੇ ਪਹਿਲਾਂ ਭੱਜ ਗਿਆ ਫੇਰ ਆ ਗਿਆ।
ਪਹਿਲਾ ਭੱਜ ਗਿਆ, ਟੱਟੂ ਆ ਇਹ।
ਰੜ ਰੜ ਕਮਟਾਈ ਦੇ।
ਰੜਕ ਨੂੰ ਕੀ ਹੈ ਕਿ ਟੱਟੂ ਹੈ ਇਹ।
ਹਾਂ, ਪੁੱਛਣ ਨੂੰ ਸ- ਸਰਦਾਰਾਂ ਨੂੰ ਪੁੱਛ।
ਸਰਦਾਰ ਤਾਂ ਵਿਚਾਰੇ ਪੁੱਛ ਲੈ, ਮੇਰੇ ਕਰਕੇ ਆਏ ਤਾਂ ਦੋ ਲੈਣ ਤੇ ਤਿੰਨ, ਮਹਾ ਤਿੰਨ ਲੈ ਜੋ, ਕਹਿੰਦਾ ਚੱਲ ਰਾਜੂ ਤਿੰਨ ਕਰ ਲੈ।
ਫਿਰ ਰਾਇ ਤਾਂ ਜ਼ਰੂਰੀ ਆ, ਪੱਕਾ ਹੀ ਪੁੱਛ ਲੈ ਫਿਰ ਕਾਹਨੂੰ ਘੜੀ ਦੀ ਉਹਦਾ ਭਾਰਾਂ ਤੇ ਪਈ ਜਾਊਗਾ।
ਪੱਕੇ ਨੂੰ ਕੀ, ਹੁਣ ਕੱਚਾ ਹੈ ਉਰੇ। ਕੱਲ ਨੂੰ ਨਾ ਸਰਦਾਰ ਬੰਦੇ ਨੇ ਜੀ ਅੱਕ ਗਿਆ ਸੋ ਕੱਲ ਨੂੰ ਦੋ ਰੁਪਈਆਂ ਦੀ ਤੇਰੇ ਵਰਗੇ ਨੇ ਲੈਣੀ ਵੀ ਨਹੀਂ।
ਕਿਉਂ ਨਹੀਂ ਲੈਣੀ ਹੈਗੀ, ਲਵਾਂਗੇ ਵੀ ਅਗਲਾ।
ਹਾਂ, ਤੂੰ ਕਹੇਂਗਾ ਲੈ ਲੈ ਸੱਤ ਹਜ਼ਾਰ, ਮਖੌਲ ਕਰਦਾ ਫਿਰੇਂਗਾ ਉੱਥੇ ਚੰਡੀਗੜ੍ਹ 'ਚ ਵੀ ਬਾਣੀਏ ਲੋਕ ਨੇ ਆਪੇ ਦੇਣਗੇ।
ਉਹ ਨਹੀਂ ਦਿੰਦੇ ਪਾਣੀ ਲੋਕ।
ਹਾਂ, ਵੀਹ ਨੂੰ ਲੁੱਟ ਕੇ ਉਰੇ ਹੱਥ ਨੂੰ ਤੂੰ।
ਕੀ ਆਂਦਾ ਹੁਣ ਮੁੱਲ ਕੀ ਆਂਦਾ?
ਹਾਂ ਓਏ ਯਾਰ, ਮੈਂ ਦੱਸਾਂ ਗੱਲ, ਇਹ ਲੋਕਾਂ ਨੂੰ ਐ ਹੁੰਦਾ ਪਤਾ ਨਹੀਂ ਜ਼ਰੂਰੀ ਲੈਣ।
ਉਹ ਤਾਂ ਅੜਤਾਲੀ ਹਜ਼ਾਰ ਦੀ ਕਹਿੰਦਾ ਵੀਰੇ, ਦੋ ਘੱਟ ਪੰਜਾਹ ਹਜ਼ਾਰ ਦੀ ਉਹ ਬਾਬਾ
ਕੌਣ ਕਹਿੰਦਾ? ਚਾਹੇ ਵੀਹ ਲੱਖ ਮੰਗੇ ਅਗਲੇ ਦੀ ਚੀਜ਼ ਹੈ, ਸਾਨੂੰ ਕੀ ਹੈ, ਕਰੀ ਜਾਵੇ ਯਾਰ।
ਥੋੜਾ ਥੋੜੀ ਕਰ ਰਿਹਾ ਸੀ। ਔਰ ਤੂੰ ਪੱਕਾ
ਇਹਨਾਂ ਨਾਲ ਉਸਤਾਦ ਇਹਦਾ ਤੁਹਾਡਾ ਚੈਨਲ ਚੈਨਲ ਕਿਹੜਾ ਚੈਨਲ?
ਪੱਕਾ ਮੈਂ ਤਾਂ ਲਾਤਾ ਬਾਈ, ਆਪਦਾ ਵਜਨ ਉੱਤੇ ਧਰਤਾ ਸਾਰਾ।
ਕਿੰਨਾ ਓਏ, ਕਿੰਨਾ ਹੈ? ਅੜਤਾਲੀ ਦੀ ਹੀ ਦੇਣੀ ਆ।
ਲੈ ਤੈਨੂੰ ਉੱਤੇ ਚਾਲੀ ਦੀ ਦੇਣੀ ਹੈ, ਕਿਉਂ ਬਈ? ਸਿਆਪਾ ਚੱਲੀਏ, ਉਹ ਡਾਕਟਰ ਦੇ ਫਾਰਮ ਚੋਂ ਕੱਢ ਕੇ ਦਊਂ।
ਹੁਣ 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 ਫਿਰ ਹੁਣ
ਹੁਣ ਮੈਂ ਆਉਂਦਾ ਨਹੀਂ, ਹੁਣ ਨਹੀਂ ਆਉਂਦਾ ਮੈਂ ਪੱਕਾ, ਹੁਣ ਨਹੀਂ ਆਉਂਦਾ ਮੈਂ। ਆਜਾ ਬਾਈ ਆਜਾ, ਭਾਰਾ ਹੋ ਗਿਆ ਭਾਰਾ ਵੀ, ਪਤਾ ਨਹੀਂ ਰਾਜੂ ਮੇਰੀ ਬੱਕਰੀ ਤੇ ਮੁੜ ਮੁੜ ਆਉਂਦਾ। ਹਾਂ, ਇਹ ਜੇ ਬਹੁਤ ਦੇਖਦਾ ਮੈਂ ਜਲੰਧਰ ਕਨੀ ਰੋਜ਼ ਮੁੜ ਆਉਂਦਾ। ਮੈਂ ਨਹੀਂ ਲੈਣੀ ਤੈਨੂੰ ਤੇ ਚਾਲੀ ਦੀ, ਮੈਂ ਹੁਣ ਵੀ ਗਾਹਕਾਂ ਤੇਰੇ ਵਾਲੀ ਰੇਸ ਤੋਂ ਚੱਕ ਕੇ ਪੈਰ ਤੁਰਿਆ ਮੈਂ,
ਨਾ ਪੈਸੇ ਬੋਲਣੇ।
ਉੱਗੀਆਂ ਬਠਿਆਤੀਆਂ ਕੰਧਾਂ ਤੇ। ਭਾਰਾ ਹੋ ਗਿਆ ਵੀ ਪਤਾ ਨਹੀਂ ਮੇਰੀ ਬੱਕਰੀ ਲੈਣਗੇ। ਤੈਨੂੰ ਤੇ ਚਾਲੀ ਠੋਕਿਆ,
ਪੰਜਾਹ ਦੀ ਕਹਿੰਦਾ ਯਾਰ।
ਫੁੱਦੂ ਗੱਲਾਂ ਕਰਦਾ। ਨਾਲੇ ਮੈਂ ਕਿਹਾ ਮੈਂ ਇੱਕ ਰੁਪਿਆ ਹਜ਼ਾਰ ਤੇ ਲੂੰ, ਹਜ਼ਾਰ ਅਗਲੇ ਦੇਣਗੇ ਮੈਨੂੰ, ਮੇਰੀ ਦਿਹਾੜੀ ਨਹੀਂ ਅੱਜ ਬਣੀ। ਹਾਂ, ਕਹਿ ਕੇ ਲੈਨੇ ਆਪਾਂ। ਮੈਂ ਨਹੀਂ ਮਾਰਦਾ ਹੁਣ ਬੋਲ, ਤੂੰ ਮਾਰ, ਤੇਰਾ ਵਿਚੋਲਾ ਹੈ। ਹਾਂ, ਮੈਂ ਕਾਹਦੀ ਸੱਟ ਮਾਰਾਂ? ਅਗਲਾ ਲਟਾਉਣਾ, ਅਗਲਾ ਮਰਜੂ ਸੱਟ ਮਾਰ ਕੇ। ਤੂੰ ਲੈ ਲੈ ਪੱਠ, ਚੰਗੀ ਹੈ ਬਸ, ਮੈਂ ਨੀ ਲੈਣੀ। ਚੰਗੀ ਐ ਮੰਦੀ ਐ, ਤੂੰ ਲੈ ਲੈ ਬਸ। ਅਸੀਂ ਨੇ ਆਪਦਾ ਐ ਸਿਰੇ ਦਾ ਜ਼ੋਰ ਲਾ ਕੇ ਮੁੱਲ ਲਾਤਾ।
ਹਲੋ ਓਏ
ਹਾਂ, ਸਿਰੇ ਦਾ ਜ਼ੋਰ ਲਾ ਕੇ ਮੁੱਲ ਲਾਤਾ, ਸਿਰੇ ਦਾ ਮੁੱਲ ਲਾਤਾ।
ਓਏ।
ਹਾਂ, ਮੇਮਣੀ ਨਹੀਂ ਕੋ ਥੱਲੇ ਮਰੀ ਜੀ ਐ। ਹਾਂ, ਸਤਨਾਜਾ ਖਾਧੀ ਹੋਈ ਆ। ਹੁਣ ਮੈਂ ਭਈਏ ਦੀ ਵਿਕਾਊਂ ਬੱਕਰੀ, ਨਾਲੇ ਪੈਂਤੀ ਦੀ ਦਊਂ, ਘੋੜੀ ਵਰਗੀ ਬੱਕਰੀ, ਚਾਹੇ ਗੱਭਣ ਹੋਵੇ ਵਿੱਚੋਂ ਕੱਢ ਕੇ ਦਊਂ।
ਇਹ ਪੱਠ ਚ ਘਾਟ ਨਹੀਂ ਯਾਰ, ਅੱਜ ਸਾਰੀ ਮੰਡੀ ਚ ਘਾਟ।
ਕਾਟ ਤਾਂ ਜੇ ਮੈਂ ਕੱਢਣ ਤੇ ਆਇਆ ਸਾਰੇ ਕਾਸੇ ਚ ਕੱਢਦਾ ਨਾ ਹੁੰਨਾ, ਤੇਰੇ ਚ ਵੀ ਕੱਢ ਦੂੰ।
ਉਹ ਚਰਨਿਆ
ਹਾਂ ਵੀ ਤੇਰੇ ਚ ਵੀ ਕੱਢ ਦੂੰ ਮੈਂ ਘਾਟ, ਵੀ ਤੇਰੇ ਚ ਆਹ ਨੁਕਸ ਹੈ।
ਮੇਰੇ ਚ ਘਾਟਾ ਹੀ ਘਾਟਾ ਨੇ ਸਾਰੀਆਂ, ਲੈ ਮੇਰੇ ਚ ਕੱਢੀ ਚੱਲ।
ਹਾਂ ਤੇਰੇ ਚ ਮੈਂ ਦੱਸ ਦੂੰ ਵੀ ਅੰਦਰੋਂ ਆ ਪੇਟੀ ਚ ਆਹ ਨੁਕਸ ਹੈ ਤੇਰੇ, ਕੀੜੇ ਪੈ ਰਹੇ ਨੇ ਤੇਰੀ ਪੇਟੀ ਚ।
ਮੇਰੇ ਪੇਟੀ ਚ ਦੱਸੇਗਾ ਜਦਾਈ ਦਵਾਈ ਦੱਸ ਉਹਦੀ।
ਹਾਂ
ਵੀਲ ਜਰ ਵੀਲ ਜਰ ਦੇ ਵੀ ਐਮਐਲਏ ਨੂੰ।
ਕਬੀਲਾ ਲੈ ਲੈ ਥੋੜਾ ਜਿਹਾ, ਕਬੀਲਾ ਲੈ ਲੈ ਥੋੜਾ ਜਿਹਾ।
ਡਾਕਟਰ ਸਾਹਿਬ ਦਵਾਈ ਦੱਸੋ।
ਹਾਂ ਕਬੀਲਾ ਲੈ ਦੁੱਧ ਨਾਲ, ਤੇਰੇ ਜੀ ਨਿਕਲ ਜਾਣਗੇ ਅੰਦਰੋਂ।
ਹੋਰ ਜੀ
ਪੁੱਛ ਲੈ ਜੇ ਦੰਦਾ ਹੈ।
ਨਹੀਂ ਉੱਥੇ
ਪੰਤਾਲੀ ਦੀ ਕਹਿਤਾ,
ਉੱਥੇ ਬਸ ਹੁਣ ਤਾਂ ਲਾਸਟ ਹੀ ਉੱਥੇ ਵੀ
ਪੰਤਾਲੀ ਹਜ਼ਾਰ ਦੀ ਅੜ ਰਿਹਾ, ਦੋ ਘੱਟ ਪੰਜਾਹ
ਕਿੰਨੇ ਹੁੰਦੇ ਨੇ ਤਾਲੀ? ਲੈ ਮੇਰੀ ਸੁਣ ਲੈ ਗੱਲ, ਗਧੇ ਦੇ ਪਾਤਾ ਟੱਲ, ਇਹਦਾ ਕਰਦਾ ਨੇ ਹੁਣ ਆਪਾਂ ਕੋਈ ਹੱਲ।
ਕਰਦੇ।
ਲੈਣੀ ਆ ਉਹ ਕਿੱਧਰ ਗਿਆ ਮੁੰਡਿਆ? ਚਲੋ ਚੱਲੀਏ, ਕਿਉਂ ਗਏ ਆਪਾਂ ਪਏ ਆ, ਮੈਂ ਹੀ ਤੁਹਾਨੂੰ ਮੋੜ ਲਿਆ। ਚੱਲੀਏ।
ਕੀ ਬਣਦੀ ਨੀ।
ਨਹੀਂ ਬਣਦੀ, ਇਹ ਤਾਣਾ ਤਣਦੀ ਹੈ ਉੱਚੇ ਟਿੱਬੇ ਤੇ। ਚਲੀਏ।
ਤਾਣ ਦੇ ਤਾਣਾ ਫਿਰ ਦੱਸ ਹੁਣ।
ਨਹੀਂ ਦੇਣੀ ਨਹੀਂ, ਛੱਡੋ ਜੀ।
ਹੋ ਛਿਆਲੀ ਹਜ਼ਾਰ ਦੀ ਦਿੰਨੇ।
ਨਹੀਂ ਦਿੰਦਾ ਜੀ, ਅੜਤਾਲੀ ਤੋਂ ਰੁਪਈਆ ਘੱਟ
ਉਹ ਵੀ ਮੈਂ ਦੋ ਹਜ਼ਾਰ ਲੈਸ ਕਰਤਾ ਸੀ, ਇਹ ਤਾਂ ਉਹ ਵੀ ਨਹੀਂ ਸੀ ਕਰਦਾ।
ਬਸ ਬਈ ਸੰਤਾਲੀ ਦੀ ਦਿੰਨੇ।
ਨਹੀਂ।
ਚਲੋ ਚੱਲੀਏ, ਹੁਣ ਧੱਕਾ ਨਾ ਕਰ
ਹੁਣ ਤਾਂ ਇੰਨਾ ਤਾਂ ਕਰਦੇ ਚੱਲ ਯਾਰ, ਇੰਨਾ ਹੁਣ ਤੈਨੂੰ
ਵੀ ਉਹਨੇ ਵੀ ਦੋ ਹਜ਼ਾਰ ਆਪਦੇ ਕੋਲੋਂ
ਨਾ,
ਹਾਂ।
ਕਿਹਾ, ਮੈਂ ਨਹੀਂ ਕਿਹਾ।
ਹੁਣ ਨਹੀਂ ਲੈਣੀ, ਹੁਣ ਲੈਣੀ ਵੀ ਨਹੀਂ।
ਉਹ ਮੈਂ ਹੀ ਕਹੀ ਦੋ ਹਜ਼ਾਰ
ਇਹਨੇ, ਮੈਂ ਨਹੀਂ ਕਿਹਾ, ਉਹ ਇਹਨੇ ਕਹਿ
ਜੇ ਤੂੰ ਵੀ ਲਵੇਂ ਤੈਨੂੰ ਸੌ ਕਾਣੇ ਗਧੇ ਦੀ, ਤੂੰ ਵੀ ਲਵੇਂ ਮੇਥੋਂ ਚੋਰੀਆਂ।
ਇਹਨੇ ਕਹਿਤਾ, ਉਹ ਵੀ ਆਪਾਂ ਨਹੀਂ ਕਿਹਾ। ਆਪਣੇ ਪੱਲੇ ਕੁਛ ਨਹੀਂ ਪੈਂਦਾ ਬਈ ਯਾਰ, ਆਪਣੇ ਪੱਲੇ ਕੁਛ ਪਵੇ ਆਪਾਂ ਫੜਾ ਦਈਏ।
ਉਹ ਬਾਈ ਇਹਨਾਂ ਦੇ ਪੱਲੇ ਕੁਛ ਨਹੀਂ ਪੈਂਦਾ, ਇਹ ਉਹੀ ਫਿਰਦੇ ਨੇ ਗੱਡੀਆਂ ਖੜਕਾਉਂਦੇ, ਧੜਕ ਧੜਕ ਕਰਦੇ ਮੱਗਰ ਵਾਂਗੂ।
ਹੋਰ ਖੜਕਾਉਣ ਵਾਲੀ ਕੰਮ ਆ, ਹੋਰ ਕੀ ਆ।
ਆ ਚੱਲੀਏ, ਮੱਗਰ ਦੇ ਪੈਂਦਾ ਪੱਲੇ ਸਾਰਾ ਕੁਛ,
ਦੇ ਦੇ
ਇਹ ਹੁੰਦੀ ਆਪਾਂ ਦੇ ਦੇ ਦਿੰਦੇ।
ਮੌਲੀਆਂ ਲੈ ਲੈ ਕੇ।
ਦੇ ਦੇ ਬਾਬਾ,
ਉਹ ਵੀ ਤੂੰ ਭੰਨ ਗਿਆ ਦੋ ਹਜ਼ਾਰ ਤਾਂ ਵੀ।
ਮੈਂ ਹੀ ਕਹਤਾ ਸੀ ਦੋ ਹੀ ਮੈਂ ਘਟਾਤਾ ਸੀ।
ਉਹੀ ਫੁੱਦੂ ਗੱਲਾਂ ਕਿਉਂ ਕਰਦਾ? ਕਹਿੰਦਾ ਵਿਕ ਗਈ ਜੀ ਇਹ।
ਹੋਰ ਯਾਰ,
ਜਿੱਥੇ ਮੈਂ ਖੜਾ ਤੂੰ ਵੇਚ ਦੇਗਾ ਬੱਕਰੀ? ਵੇਚੀ।
ਨਹੀਂ ਵੇਚਦਾ।
ਕਿੰਨੇ ਮੰਗੇ ਨੇ? ਕਿੰਨੇ ਮੰਗੇ ਨੇ?
ਪੈਂਹਠ ਹਜ਼ਾਰ।
ਫੁੱਦੂ ਗੱਲਾਂ ਤੇ ਆ ਗਿਆ ਤੂੰ, ਆ ਵੀਡੀਓ ਬਣਦੀ ਐ। ਤੈਂ ਦੋ ਘੱਟ ਪੰਜਾਹ ਮੰਗਿਆ, ਚੱਕ ਚਰਨੇ ਸਾਈ ਦੋ ਘੱਟ ਪੰਜਾਹ ਦੀ। ਉਹ ਹੁਣ ਤਾਂ ਰੱਜ ਕੇ ਦਲਾਲੀ ਲਊਂਗਾ। ਫੜੋ ਬੱਕਰੀ ਮੁੰਡਿਆ, ਜਾਂ ਛੱਡ ਕੇ ਠਿਕਾਣੇ, ਫੇਰ ਦਵਾਂਗੇ ਪੈਸੇ। ਪਾ ਝੋਲੀ ਚ ਰੱਸਾ ਅਗਲੇ ਦੇ। ਇੱਕ ਤੇਰੀ ਆੜ ਭੰਨਣੀ, ਲੱਸੀ ਪੀਣ ਦਾ ਸ਼ੌਂਕ ਨਾ ਕੋਈ, ਤੇਰੀ ਆੜ ਭੰਨਤੀ ਮੈਂ, ਆੜ ਭੰਨਤੀ।
ਦੇ ਦੇ ਹੁਣ ਭੈਣ ਚੋ ਜਾਂਦੇ ਮੇਰਾ ਲੈ ਦੇ ਯਾਰ
ਕਹਿੰਦੀ ਕਹੂੰਦੀ ਦੋ ਵਾਰੀ ਇੱਕ ਮੁੱਲਾਪੁਰ ਦੇ ਮੇਲੇ, ਇੱਕ ਅੱਜ ਬਣਾਤੇ ਚੇਲੇ, ਕਰਤੇ ਸਾਧ ਵੇਲੇ।
ਰੋਜ਼ ਭੰਨਣਾ ਕਰਾੜਾ।
ਅੜੀ ਫੁੱਦੂਆ ਨਹੀਂ ਭੰਨੀ ਹੈ ਤੇਰੀ। ਹਾਂ, ਹਰੇਕ ਤੋਂ ਫੁੱਟੀ ਵੀ ਨਹੀਂ। ਹਾਂ,
ਜੀ ਮੈਂ ਮੇਰੀ ਨਹੀਂ ਭੰਨੀ, ਚੀਜ਼ ਨੇ ਬਣਾਈ ਆ।
ਕੋਈ ਚੀਜ਼ ਨੂੰ ਛੱਡ ਗੱਲਾਂ, ਚੀਜ਼ਾਂ ਚਰਨੇ ਨੇ ਵੀ ਉਦੋਂ ਵਧੀਆ ਖੜੀਆਂ ਦੇਖ ਕੇ ਆਇਆ ਮੈਂ।
ਆਪਾਂ ਕਿਹੜਾ ਵੇਚਣੀ?
ਉਹਨੇ ਤਾਂ ਘਰੇ ਰੱਖਿਆ ਹੋਇਆ।
ਹਾਂ, ਇਹ ਵੇਚਦਾ ਨਹੀਂ।
ਆਪਾਂ ਦਾ ਕਿਹੜਾ ਵੇਚਣੀ?
ਤੂੰ ਕਿਹੜੀ ਬੰਨੇਗਾ?
ਇਹਨੇ ਕਿਹੜਾ ਰੱਖਣਾ ਦੇ
ਚੀਜ਼ ਤਾਂ ਜਿਹੜੀ ਹੈਗੀ ਤੇ ਤੇਰੇ ਲੋ ਮੈਂ ਲੈ ਗਿਆ ਲੁੱਟ ਕੇ।
ਆ, ਲੁੱਟ ਕੇ ਅੱਠ ਲੱਖ ਲੱਗਦਾ
ਅੱਠ ਲੱਖ ਬੱਕਰੀ ਦਾ ਲੱਗ ਗਿਆ, ਮੈਂ ਦੰਦਾ ਨਹੀਂ।
ਹਲ ਤੈਨੂੰ ਰੱਬ ਰੋਟੀ ਦੇ ਰਿਹਾ, ਰੋਟੀ ਦੇ ਰਿਹਾ ਬਾ, ਠੀਕ ਆ।
ਹਾਂ, ਤੇਰਾਂ ਲੱਖ ਮੰਗਦਾ ਮੁੰਡਾ ਸਾਡਾ। ਰੋਟੀ ਕੀ ਬੰਦਾ ਰੋਟਾ ਦੇ ਰਿਹਾ,
ਦੇ ਦਾ ਰਿਹਾ ਫਿਰ ਕੁਛ ਤਾਂ ਬਣ ਰਿਹਾ ਤੈਨੂੰ।
ਰੋਟ ਦੇ ਰਿਹਾ ਬੱਕਰੀ ਕੀ ਰੋਟ ਨਾਲ ਖਰੋਟ।
ਚੱਲ ਬੰਨਾ
ਅਗਲੀ ਤੋਂ ਖਰੋਟਾਂ ਨਾਲ ਰਿਆਂ ਦੀ ਅੱਜ ਨੂੰ ਬਾਈ।
ਨਾਲੇ ਗੱਲ ਸੁਣ, ਉਹ ਗੱਲ ਸੁਣ, ਮੇਰੇ ਭਤੀਜਿਆਂ ਦੀ ਅੱਡੀ ਗਰਦਨ ਉੱਚੀ ਰਖਾਈ, ਚਰੀ ਦੇ ਵਾਢੇ 'ਚ ਜਾ ਕੇ ਪੈਸੇ ਦਵਾ ਦਵ ਗਿਣਤੇ।
ਮੁੱਕਰ ਜਾਣਾ ਮਲੋਟ।
ਕਿਉਂ ਦਿੱਤੇ ਨੀ ਪੋਤਿਆ?
ਪੈਸੇ ਤਾਂ ਤੇਰੇ
ਨੋਟ ਏ ਨੋਟ ਗਿਣਤੇ, ਮਹਾ ਬਾਰ ਦੇ ਨੋਟ ਉੱਤੋਂ ਦੀ ਰਾਜੂ ਬਾਬੇ ਦੇ।
ਨੋਟ ਪਾਵੇ ਨੇ ਬਾਹਰ ਵਧੀਆ ਵਾਰਨੇ ਪੈਣੇ, ਚੀਜ਼
ਗਰਮੀਆਂ 'ਚ ਨਾ ਅਖਰੋਟ ਖਾਇਆ ਕਰ।
ਵਧੀਆ ਚੀਜ਼ ਲਈ ਆ ਤਾਂ।
ਲਈ ਆ ਤਾਂ ਵਾਰ ਹੋਏ
ਹਾਂ,
ਆ। ਪੰਜ ਸੌ ਵਿੱਚ ਲਾ ਕੱਢ ਇਹ।
ਨਹੀਂ ਨਹੀਂ, ਉਹ ਪੂਰੇ।
ਅੱਛਾ, ਆ ਪਾ ਫਿਰ ਪੰਜ ਸੌ। ਇਹਦਾ ਅੱਡਾ ਅੱਡਾ ਇਹ
ਅੱਛਾ,
ਇਹ ਤਾਂ ਅੱਡੇ ਉਹ ਪੂਰੇ।
ਉਹ ਪੂਰੇ ਕਰ।
ਲੈ ਚਰਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਉਨਤਾਲੀ ਚਾਲੀ ਹੋ ਗਿਆ ਜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਦੋ ਘੱਟ ਚਾਲੀ ਹੋ ਗਿਆ। ਆਹ ਪੰਜਾਹ ਹੋਰ ਕੱਢ ਇੱਕ
ਨਾ ਨਾ, ਉਹ ਨਹੀਂ, ਇੱਕ ਪੰਜੀ ਵੀ ਨਹੀਂ ਨਹੀਂ, ਹੁਣ ਨਹੀਂ, ਬਸ ਇਹਦਾ ਇਹ ਨਾ ਨਾ ਕਿਉਂ ਵੀ ਨਾ ਇਹਨੇ ਚਾੜਨ ਚੂੜਨ ਦੇ ਛੱਡ ਤੂੰ, ਜਿਹੜੀ ਤੈਨੇ ਜਵਾਨੋਂ ਕੋਈ ਤੇਰੀ ਪਕਾਤੀ ਖਾਈ ਜਾ ਫਿਰ ਤੂੰ ਐ ਦੀ ਗੱਲ।
ਪੰਜ ਸੌ ਦਾ ਹੋਰ ਦੇ ਆ ਬੌਲਾ ਲੈ ਕਿੱਥੇ ਚਾੜ ਕੇ ਉੱਥੋਂ ਤਾਂ ਗਾਹਾਂ ਪਹੁੰਚਾਤੀ। ਖੁਸ਼ ਹੈ ਬਾਈ? ਚੰਗੀ ਹੈ ਬੱਕਰੀ, ਤੇਰੇ ਦਿਲ ਦੀ ਮੁਰਾਦ ਪੂਰੀ ਕਰਤੀ। ਠੀਕ ਹੈ ਗੱਲ?
ਘਾਟ ਹੀ ਨਹੀਂ ਹੈਗੀ ਵੀਰੇ ਪੱਟ ਚ।
ਹਾਂ, ਰਾਜੂ ਸੌਦਾ ਵੇਚੂ ਕੱਸ ਕੇ ਦੇਊਗਾ, ਕੋਕਾ ਪੀਸ ਲੈ ਕੇ ਕੇਸ ਮੇਰੇ ਗੁਰਦਾਸ ਮਾਨ ਜੋ ਭਾਰੀ ਨੇ ਖਾੜਾ ਲਵਾਓ ਨਾ ਲਵਾਓ,
ਠੀਕ।
ਨੁਕਸ ਵੀ ਕੋਈ ਨਹੀਂ ਪੱਠ ਚ।
ਗੁਰਦਾਸ ਮਾਨ ਦਾ ਅਖਾੜਾ ਭਾਰੀ ਹੁੰਦਾ, ਗੱਲ ਸਹੀ ਹੈ।
ਹਾਂ ਹਾਂ, ਗਰੀਬ ਨੂੰ ਕਹਿੰਦਾ ਘਰ ਨੂੰ ਮੁੜ ਜਾ, ਹੱਥ ਬੰਨ ਕੇ ਕਾਹਨੂੰ ਮੈਨੂੰ ਛੇੜਦਾ।
ਵੱਡਾ ਕਹਿ ਕਹਿਣਾ ਉਹ ਤੇਰੇ ਆ ਮੇਰੀ ਲੱਗੀ ਵੀਰੇ ਲੱਗੀ।
ਆ ਦੇਖੀ ਓਏ ਪੰਚੇ ਦਾ ਕਿੰਨਾ ਚੌੜਾ, ਕੰਨ ਫੜ,
ਨਾ ਨਾ, ਸਾਰਾ ਕੁਝ ਵਧੀਆ।
ਤੈਨੂੰ ਪਾ ਪੰਜ ਲੱਖ ਦੀ ਵਿਕੀ,
ਚਲੋ ਜੀ ਡਾਕਟਰ ਸਾਹਿਬ,
ਦੋ ਬੰਦ
ਰੱਬ ਵਾਧਾ ਕਰੇ।
ਉਹ ਡਾਕਟਰ ਸਾਹਿਬ ਹੋਰ ਵੇਚੋ।
ਫੜਿਓ, ਦੋ ਕੰਨ ਫੜੋ, ਉਹ ਦੋ ਬੰਦੇ ਕੰਨ ਫੜੋ।
ਓਏ ਵਧੀਆ ਲਓ ਜੀ, ਲਓ।
ਲੈ ਦੋ ਬੰਦਿਆਂ ਨੇ ਕੰਨ ਖਿੱਚ ਕੇ ਲਾਸਾਂ ਜਿਹੜੇ ਓਏ ਉਹ ਗਲਦੇ ਵਾਲੇ ਦਾ ਬਟੇ ਆ ਗਏ।
ਮੇਰੇ ਮਹੀਨੇ ਜਿੱਥੇ ਮੈਂ ਲਈ ਸੀ ਉੱਥੇ ਮੈਂ ਛੱਡ, ਉਹਨੇ ਇਹਨੂੰ ਦੁੱਧ ਨਹੀਂ ਪਿਆਇਆ, ਚੋਈ ਗਿਆ
ਲੈ ਬੱਕਰੀ ਦੇ ਲੈ,
ਦੋ ਹੀ ਆ ਲਾਲ ਚੋਣ ਦਾ ਲਾਲਚ।
ਤਾਂ ਐਵੇਂ ਦੀ ਪੱਠ ਹੈ। ਨਹੀਂ, ਪੱਠ ਤਾਂ ਬਹੁਤ
ਮੇਮ ਨਹੀਂ ਫੜਾ ਚਰਨੇ ਦੀ। ਲੈ ਬਾਈ ਓਏ, ਅੱਛਾ ਆ ਆ ਝੋਲੀ ਚ ਰੱਸਾ ਪਾਓ ਗੋਦੀ ਚ, ਉਹ ਝੋਲੀ ਚ ਮੁੰਡੇ ਦੇ ਰੱਸਾ ਪਾ,
ਓਏ ਆਹ ਨਹੀਂ ਨਹੀਂ
ਲਿਆ ਕੇ ਫੜਾਏਗਾ ਤਾਂ ਹੀ ਫੜਾਉਂਗਾ।
ਸਾਗਨ ਕਰਦੇ ਤੇ ਲਿਖਿਆਈ ਕਰਾਓ ਤੁਸੀਂ, ਪੈਸਾ ਨਹੀਂ ਉਹਨਾਂ ਨੇ ਦੇਣਾ ਲਿਖਿਆਈ ਦਾ।
ਕਰਾ ਦਾਂਗੇ।
ਹਾਂ, ਰੱਬ ਤੈਨੂੰ ਵਾਦਾ ਕਰੇ, ਰੱਬ ਕਿੰਨੀ ਮੂੰਹ ਕਰ ਲੈ।
ਉਹ ਜਾ ਕਰਦਾ ਠੀਕ ਹੋ ਜਾਣੀ।
ਚਾਰ ਗੱਡੀ।